ਵੀ ਜੀ ਆਮ ਦੁਕਾਨ ਤੇ ਦੋ ਸੌ ਰੁਪਏ ਲੈਂਦੇ ਸੋਥੋਂ, ਤੇ ਸਾਡੀ Manjinder cloth house, ਪਿੰਡ maiserkhana, ਤੁਹਾਨੂੰ ਇਹ ਇੱਕ ਸੌ ਤੇ ਅੱਸੀ ਰੁਪਏ ਦਾ ਕੱਲਾ ਕੱਲਾ ਦੁਪੱਟਾ ਮਿਲੂਗਾ। ਕਹਿੰਦੇ ਇਹਨੂੰ ਆਪਾਂ ਵੀਰ ਜੀ ਕੁੱਲ ਚਾਲੀ ਰੁਪਏ ਦਾ ਦੁਪੱਟਾ ਦਿੰਨੇ, ਕੁੱਲ ਚਾਲੀ ਰੁਪਏ ਦਾ। ਆਮ ਦੁਕਾਨ ਤੇ ਇਹ ਪੰਜਾਹ ਰੁਪਏ ਦਾ ਦੁਪੱਟਾ ਵਿਕਦਾ ਹੈ, ਆਪਾਂ ਦਿੰਨੇ ਚਾਲੀ ਰੁਪਏ ਦਾ ਦੁਪੱਟਾ। ਜਿਹੜੀ ਆਹ ਮੰਚਲੀ ਹੈ ਵੀਰ ਜੀ, ਮੰਚਲੀ ਸਮਰਾਟ ਦੀ ਹੈ, ਇਹ ਪੂਰਾ ਵਧੀਆ ਪਿਓਰ ਦੁਪੱਟਾ ਹੈ। ਦੇਖੋ, ਇਹਦਾ ਰੇਟ ਕੁੱਲ ਸੌ ਰੁਪਏ ਵੀਰ ਜੀ। ਬਾਈ ਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiserkhana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiserkhana ਇਹ, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ ਜੀ। ਤੇ ਬਹੁਤ ਹੀ ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਸਸਤਾ, ਜਦ ਕਿ ਆਪਾਂ ਵੀਰੇ ਜੀ ਕੁਆਲਿਟੀ ਦਾ ਕੱਪੜਾ ਵੇਚਦੇ ਆਂ। ਏਕੇ ਟੈਕਸ, ਤਮੰਨਾ, ਸ਼੍ਰੀ ਕ੍ਰਿਸ਼ਨਾ ਤੇ ਬਹੁਤ ਹੀ ਸ਼ੰਕਰ ਵਰਗੀਆਂ ਵੈਰਾਈਟੀਆਂ ਵੇਚਦੇ ਆਪਾਂ, ਵਧੀਆ ਮਾਲ ਵੇਚਦੇ ਆਂ। ਤੇ ਵੀਰ ਜੀ, ਇੱਕ ਨਾ ਤੁਹਾਨੂੰ ਰਿਕੁਐਸਟ ਹੈ ਆਪਣੀ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਬਾਈ ਜਰੂਰ ਦੇਖੋ। ਤੁਹਾਡੇ ਮਿੰਟ ਦਸ ਹੀ ਲਵਾਂਗੇ, ਵੱਧ ਨਹੀਂ ਲੈਂਦੇ ਵੀਰ ਜੀ। ਇੱਕ ਵੀਡੀਓ ਨਾ ਵੀਰ ਜੀ ਪੂਰੀ ਗੌਰ ਨਾਲ ਸੁਣਿਆ ਕਰੋ। ਪੂਰੀ ਗੌਰ ਨਾਲ ਸੁਣਨ ਦਾ ਕੀ ਮਤਲਬ ਹੁੰਦਾ ਹੈ? ਤੁਸੀਂ ਹੋਰ ਵੀ ਵੀਡੀਓ ਦੇਖਦੇ ਹੋਵੋਗੇ, ਵੀਡੀਓ ਬਹੁਤ ਆਉਂਦੀਆਂ ਨੇ ਵੀਰ ਜੀ, ਜਣਾ ਖਣੀ ਵੀਡੀਓ ਪਾਈ ਜਾਂਦਾ ਹੈ, ਹਰ ਇੱਕ ਬੰਦਾ ਪਾਈ ਜਾਂਦਾ। ਵੀਡੀਓ ਦਿਖਾਉਣ ਵੇਲੇ ਤਾਂ ਕੁਝ ਹੋਰ ਹੁੰਦਾ ਬਾਈ ਜੀ, ਜਦੋਂ ਤੁਸੀਂ ਵਗ ਜਾਂਦੇ ਹੋ ਅਗਲੀ ਦੀ ਸ਼ਾਪ ਤੇ ਉਦੋਂ ਕੁਝ ਹੋਰ ਹੋ ਜਾਂਦਾ ਉਹ। ਮੈਂ ਤਾਂ ਹੀ ਵਾਰ-ਵਾਰ ਕਹਿੰਦਾ ਵੀ ਵੀਡੀਓ ਜਦੋਂ ਤੁਸੀਂ ਦੇਖਦੇ ਹੋ ਪੂਰੀ ਗੌਰ ਨਾਲ ਦੇਖੋ ਵੀ ਇਹ ਦਿਖਾਉਂਦਾ ਕੀ ਹੈ, ਕੀ ਰੇਟ ਲਾਉਂਦਾ ਹੈ, ਇਹ ਕੀ ਕੁਆਲਿਟੀ ਦਿਖਾਉਂਦਾ ਆਪਣੀ। ਬਾਈ ਬਣ ਕੇ ਪੂਰੀ ਗੌਰ ਨਾਲ ਸੁਣਿਆ ਕਰੋ ਵੀ ਕੀ ਗੱਲਬਾਤ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਿਆ ਕਰੋ। ਇੱਕ ਵੀਰ ਜੀ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ। ਤੁਹਾਨੂੰ ਇਹ ਪਹਿਲਾਂ ਵੀ ਆਪਾਂ ਕਿਹਾ ਵੀਡੀਓ ਦੇ ਵਿੱਚ, ਤੁਹਾਨੂੰ ਹੁਣ ਵੀ ਕਹਿੰਦੇ ਆ ਵੀ ਤੁਹਾਡੇ ਵਾਸਤੇ ਅਸੀਂ ਬਹੁਤ ਮਿਹਨਤ ਕਰਦੇ ਹਾਂ ਵੀਰ ਜੀ, ਤੁਹਾਨੂੰ ਬਹੁਤ ਹੀ ਵੈਰਾਈਟੀ ਨਵੀਂ ਤੋਂ ਨਵੀਂ ਦਿਖਾਉਣੇ ਆ, ਤੇ ਤੁਸੀਂ ਵੀ ਬਾਈ ਬਣ ਕੇ ਆਪਦਾ ਹੱਕ ਬਣਦਾ ਜ਼ਰੂਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਈ ਆਪਣਾ ਮੁੱਖ ਮਕਸਦ ਅੱਜ ਦੁਪੱਟਿਆਂ ਤੇ ਹੈ। ਆਪਾਂ ਦੁਪੱਟੇ ਲੈ ਕੇ ਆਏ ਆ, ਬਹੁਤ ਜ਼ਿਆਦਾ ਵੱਡੀ ਵੈਰਾਈਟੀ ਦੇ ਵਿੱਚ ਲੈ ਕੇ ਆਏ ਆ, ਵੱਡੀ ਕੁਆਂਟੀਟੀ 'ਚ ਮਾਲ ਹੈ ਆਪਣੇ ਕੋਲੇ। ਤੇ ਆਪਾਂ ਇੱਕ ਇਹ ਵੀ ਸਾਰਿਆਂ ਨੂੰ ਦੱਸ ਦਈਏ ਵੀਰ, ਆਪਣਾ ਵੀ ਜੀ ਹੋਲਸੇਲ ਦਾ ਕੰਮ ਹੈ। ਆਪਣੇ ਕੋਲ ਜ਼ਿਆਦਾਤਰ ਖਾਸ ਕਰ ਦੁਕਾਨਦਾਰ ਵੱਧ ਆਉਂਦੇ ਆ, ਜਿਹੜੇ ਦੁਕਾਨ ਕਰਦੇ ਆ ਆਪਣੇ ਕੋਲੇ ਉਹ ਆਉਂਦੇ ਨੇ, ਤੇ ਉਹਨਾਂ ਨੂੰ ਆਪਾਂ ਦਿੰਨੇ ਆ ਇਹ ਮਾਲ। ਤੇ ਆਪਾਂ ਹੁਣ ਦਿਖਾਉਣੇ ਤੁਹਾਨੂੰ ਦੁਪੱਟੇ। ਇੱਕ ਮੇਰਾ ਵੀ ਕੁਆਲਿਟੀ ਚੈੱਕ ਕਰੋ ਜ਼ਰੂਰ, ਇੱਕ ਰੇਟ ਜ਼ਰੂਰ ਚੈੱਕ ਕਰੋ ਵੀ ਇਹ ਆਪਾਂ ਕੀ ਰੇਟ ਬੋਲਦੇ ਆ। ਤੁਹਾਨੂੰ ਹਰ ਇੱਕ ਚੀਜ਼ ਦਾ ਰੇਟ ਦੱਸਾਂਗੇ, ਹਰ ਇੱਕ ਚੀਜ਼ ਦਿਖਾਵਾਂਗੇ ਸਾਰੀ। ਫਿਰ ਤੁਹਾਨੂੰ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਸਾਰੀ ਦੁਕਾਨ ਦਿਖਾ ਦਿਆਂਗੇ। ਤੇ ਆਓ ਵੀਰ ਜੀ, ਆਪਾਂ ਤੁਹਾਨੂੰ ਦਿਖਾਈਏ ਦੁਕਾਨ। ਪਹਿਲਾਂ ਤਾਂ ਆਪਾਂ ਦੁਪੱਟੇ ਦੇਖੋ ਵੀਰ ਜੀ, ਆਪਣੇ ਕੋਲ ਆਹ ਦੁਪੱਟਾ ਵੀ ਜੀ, ਇਹਦਾ ਕੁਆਲਿਟੀ ਚੈੱਕ ਕਰੋ ਪਹਿਲਾਂ ਤਾਂ ਵੀ ਕਿੰਨਾ ਵੱਡਾ ਸਾਈਜ਼ ਹੈ ਤੇ ਪੋਲਾ ਰੂੰ ਵਰਗਾ ਕੱਪੜਾ ਇਹ। ਦੇਖੋ, ਦੇਖ ਵੀਰ ਜੀ, ਗੌਰ ਨਾਲ ਦੇਖੋ ਚੈੱਕ ਕਰਕੇ ਵੀ ਤੁਹਾਨੂੰ ਕੀ ਕੁਆਲਿਟੀ ਮੈਂ ਦਿਖਾ ਰਿਹਾ, ਕੀ ਰੇਟ ਤੁਹਾਨੂੰ ਮੈਂ ਦੇ ਰਿਹਾ, ਕੀ ਗੱਲਬਾਤ ਹੈ। ਇਹ ਸਾਰਾ ਗੌਰ ਨਾਲ ਸੁਣਿਆ ਕਰੋ ਵੀਰ ਜੀ, ਐਂਡ ਤੱਕ ਦੇਖਿਆ ਕਰੋ। ਇਹ ਸਾਰੀ ਕੁਆਲਿਟੀ ਵੀ ਜੀ ਪੂਰੀ ਵਧੀਆ, ਢਾਈ ਮੀਟਰ ਦੀ ਲੈਂਥ ਹੈ ਤੇ ਬਾਹਲਾ ਤਾਂ ਆਪਾਂ ਮੱਥਾ ਨਹੀਂ ਤੁਹਾਡਾ ਮਾਰਦੇ, ਆਪਾਂ ਮੋਟਾ ਮੋਟਾ ਦਿਖਾਵਾਂਗੇ। ਲੈ ਜਿੰਨਾ ਮਰਜ਼ੀ ਲਿਓ ਮਾਲ, ਕੋਈ ਗੱਲ ਨਹੀਂ। ਇਹ ਨਹੀਂ ਹੈ ਵੀ ਆਪਣਾ ਦੋ ਚਾਰ ਚੁੰਨੀ ਨੂੰ, ਭਾਵੇਂ ਆਪਾਂ ਤੋਂ ਦੋ ਸੌ ਚੁੰਨੀ ਇਕੱਠੀ ਲੈ ਲਓ ਵੀ ਜੀ, ਉਹ ਵੀ ਦੇਵਾਂਗੇ। ਆਪਣੇ ਕੋਈ ਹੋਰ ਸੇਲ ਦਾ ਕੰਮ ਹੈ, ਵੱਡਾ ਕੰਮ ਹੈ ਆਪਣਾ ਇਹ। ਆਹ ਚੁੰਨੀ ਹੈ ਵੀ ਜੀ, ਇਹ ਇਹ ਸਾਰੀ ਚੁੰਨੀ ਤੁਹਾਨੂੰ ਮੈਂ ਜਿਹੜੀ ਦਿਖਾ ਰਿਹਾ, ਇਹ ਇੱਕ ਵੈਰਾਈਟੀ ਦੀ ਚੁੰਨੀ ਹੈ ਜੀ। ਇੱਕੋ ਇਹਦਾ ਰੇਟ ਹੋਊ, ਤੁਹਾਨੂੰ ਰੇਟ ਦੱਸ ਦਿਆਂਗੇ, ਕੋਈ ਗੱਲ ਨਹੀਂ। ਪਹਿਲਾਂ ਚੁੰਨੀਆਂ ਦੇਖ ਲਓ, ਨਜ਼ਰ ਮਾਰ ਲਓ ਚੁੰਨੀਆਂ ਤੇ। ਆਹ ਦੇਖੋ ਕੁਆਲਿਟੀ ਚੁੰਨੀ ਦੀ, ਬਹੁਤ ਹੀ ਸਾਈਜ਼ ਵੱਡਾ ਇਹਦਾ ਤੇ ਪੂਰੀ ਵਧੀਆ ਕੁਆਲਿਟੀ। ਇਹ ਦੇਖੋ ਬਾਈ ਜੀ, ਚੈੱਕ ਕਰੋ, ਉਹੀ ਚੁੰਨੀ ਆ ਮਲ ਮਲ ਦੀ ਵੀਰ ਜੀ। ਡਿਜ਼ਾਈਨ ਇਹਦੇ ਵਿੱਚ ਜਿੰਨੇ ਤੁਸੀਂ ਕਹੋਗੇ ਵੀਰ ਜੀ, ਓਨੇ ਡਿਜ਼ਾਈਨ ਦੇ ਦਾਂਗੇ ਆਪਾਂ। ਡਿਜ਼ਾਈਨ ਬਹੁਤ ਪਿਆ। ਜੇ ਹੁਣ ਆਪਾਂ ਕੱਲਾ ਕੱਲਾ ਦਿਖਾਉਣੇ ਵੀਰ ਜੀ, ਫਿਰ ਸਮਾਂ ਨਹੀਂ ਆਗਿਆ ਦਿੰਦਾ, ਸਮਾਂ ਬਹੁਤ ਟੱਪ ਜਾਂਦਾ। ਕੱਲਾ ਕੱਲਾ ਜੀ ਤਾਂ ਕਰਦਾ ਵੀ ਕੱਲਾ ਕੱਲਾ ਆਪਾਂ ਦਿਖਾ ਦਈਏ, ਫਿਰ ਇਹ ਸਮਾਂ ਨਹੀਂ ਆਗਿਆ ਦਿੰਦਾ ਆਪਾਂ ਨੂੰ। ਇਹਦਾ ਮਤਲਬ ਇਹ ਹੈ ਵੀ ਇੱਕ ਦੇਖੋ, ਆਹ ਦੇਖੋ ਦੁਪੱਟਾ ਵੀਰ ਜੀ। ਇਹ ਵੀ ਜੀ ਆਮ ਦੁਪੱਟਾ ਦੁਕਾਨਾਂ ਤੇ ਦੋ ਸੌ ਰੁਪਏ ਦਿੰਦੇ ਵੀ ਜੀ ਤੁਹਾਨੂੰ, ਦੋ ਸੌ ਤੋਂ ਘੱਟ ਨਹੀਂ ਦਿੰਦੇ। ਪਰ ਆਪਣਾ Manjinder cloth house ਤੇ ਤੁਹਾਨੂੰ ਵੀ ਜੀ ਇਹ ਇੱਕ ਸੌ ਤੇ ਅੱਸੀ ਰੁਪਏ ਦਾ ਪਊਗਾ। ਜਿਹੜਾ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਊਂਗਾ ਲੈਸ, ਹੋਰ ਵੀ ਲੈਸ ਲਾਊਂਗਾ, ਇੱਕ ਸੌ ਅੱਸੀ ਤੋਂ ਵੀ ਲੈਸ ਲਾਊਂਗਾ। ਦੁਪੱਟੇ ਦੀ ਗੌਰ ਕਰੋ, ਚੈੱਕ ਕਰੋ ਵੀ ਇਹ ਕਿਹੜਾ ਦੁਪੱਟਾ ਹੈ, ਕੀ ਰੇਟ ਮਿਲਦਾ ਹੈ, ਕੀ ਗੱਲਬਾਤ ਹੈ ਤੁਹਾਨੂੰ। ਚੈੱਕ ਕਰੋ ਵੀਰ ਜੀ, ਦੁਪੱਟਾ ਚੈੱਕ ਕਰੋ। ਇਹਦਾ ਰੇਟ ਵੀ ਜੀ ਆਮ ਦੁਕਾਨ ਤੇ ਦੋ ਸੌ ਰੁਪਏ ਲੈਂਦੇ ਸੋਥੋਂ, ਤੇ ਸਾਡੀ Manjinder cloth house ਪਿੰਡ maiser khana ਤੁਹਾਨੂੰ ਇਹ ਇੱਕ ਸੌ ਤੇ ਅੱਸੀ ਰੁਪਏ ਦਾ ਕੱਲਾ ਕੱਲਾ ਦੁਪੱਟਾ ਮਿਲੂਗਾ ਜੇ ਲੈਣਾ। ਤੇ ਜੇ ਤੁਸੀਂ ਹੋਰ ਸੇਲ ਦੇ ਵਿੱਚ ਦੁਕਾਨਦਾਰ ਨੇ ਲੈਣਾ ਵੀਰ ਜੀ, ਫਿਰ ਹੋਰ ਲੈਸ ਲਾਵਾਂਗੇ ਇਹਦੇ ਨਾਲੋਂ ਆਪਾਂ। ਦੁਪੱਟਾ ਚੈੱਕ ਕਰ ਲਓ ਬਾਈ ਜੀ, ਪੂਰਾ ਫੁੱਲ ਸਾਈਜ਼ ਹੈ। ਉਹੀ ਗੱਲ ਹੈ, ਉਹੀ ਬਾਤ ਆ। ਦੁਪੱਟਾ ਤੁਹਾਨੂੰ ਹੋਰ ਵੀ ਦਿਖਾਉਣਾ ਵੀਰ ਜੀ। ਆਹ ਦੇਖੋ, ਦੁਪੱਟੇ ਚੈੱਕ ਕਰ ਲਓ। ਦੁਪੱਟੇ ਦੀ ਕੁਆਲਿਟੀ ਬਾਈ ਜੀ ਬਹੁਤ ਸਿਰੇ ਦੀ ਕੁਆਲਿਟੀ ਹੈ। ਦੇਖੋ, ਫੁੱਲ ਸਾਈਜ਼ ਹੈ, ਫੁੱਲ ਸਾਈਜ਼ ਹੈ। ਦੁਪੱਟੇ ਦੀ ਕੁਆਲਿਟੀ ਪੂਰੀ ਸਿਰੇ ਦੀ ਹੈ ਜਮਾ। ਕੁਆਲਿਟੀ ਚੈੱਕ ਕਰਿਆ ਕਰੋ, ਦੇਖਿਆ ਕਰੋ ਵੀ ਆਪਾਂ ਨੂੰ ਇਹ ਕੀ ਕੁਆਲਿਟੀ ਦਿੰਦਾ। ਆਹ ਦੇਖੋ ਵੀਰ ਜੀ, ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਣਾ ਵੀਰ ਜੀ, ਕਾ ਟਾਈਮ ਬਾਹਲਾ ਲੱਗਦਾ ਜਦੋਂ ਆਪਾਂ ਲਿਫਾਫਾ ਖੋਲਦੇ ਹਾਂ। ਇਹ ਆ ਦੇਖੋ ਵੀਰੇ, ਕੁਆਲਿਟੀ ਬੰਨਿਓ ਬਾਈ, ਕੋਈ ਗੱਲਬਾਤ ਨਹੀਂ, ਜਿਹੜੀ ਮਰਜ਼ੀ ਦੇਖੋ, ਬਹੁਤ ਹੀ ਵਧੀਆ ਚੀਜ਼ ਦਿੰਦੇ ਆਪਾਂ, ਮਾੜੀ ਨਹੀਂ ਦਿੰਦੇ। ਚੈੱਕ ਕਰੋ ਮਲ ਮਲ ਦੀ ਬਾਈ, ਪੋਲਾ ਜਿਵੇਂ ਰੂੰ ਵਰਗਾ ਮਾਲ ਆ। ਦੇਖੋ ਦੁਪੱਟਾ, ਦੇਖੋ ਕਿੰਨਾ ਸ਼ਾਨਦਾਰ ਦੁਪੱਟਾ। ਪਾਕਿਸਤਾਨੀ ਦੁਪੱਟਾ ਕਹਿ ਲਓ ਭਾਈ ਇਹਨੂੰ, ਜੈਪੁਰੀ ਦੁਪੱਟਾ ਕਹਿ ਲਓ ਬਾਈ ਜੀ ਇਹਨੂੰ, ਕੁਛ ਕਹਿ ਲਓ, ਆਪਣਾ ਮੂੰਹ ਹੈ, ਜਿਵੇਂ ਮਰਜ਼ੀ ਕਰ ਲਓ, ਪਰ ਦੁਪੱਟਾ ਤੁਹਾਡੇ ਸਾਹਮਣੇ ਹੈ। ਹਰ ਇੱਕ ਪ੍ਰਕਾਰ ਦਾ ਦੁਪੱਟਾ ਆਪਣੇ ਕੋਲ ਘੱਟੋ ਘੱਟ ਦਸ ਵੀਹ ਪ੍ਰਕਾਰ ਦੇ ਦੁਪੱਟੇ ਪਏ ਆ। ਇੱਕ ਤੁਹਾਨੂੰ ਮੈਂ ਇਹ ਹੋਰ ਮੈਂ ਗੱਲ ਦੱਸ ਦਿਆਂ, ਜਿਹੜਾ ਆਪਣੇ ਕੋਲ ਦੁਪੱਟਾ ਇਹ ਆਪਣੇ ਕੋਲ ਚਾਲੀ ਰੁਪਏ ਤੋਂ ਸਟਾਰਟ ਹੈ। ਚਾਲੀ ਰੁਪਏ ਤੋਂ ਦੁਪੱਟਾ ਸਟਾਰਟ ਹੈ, ਚਾਲੀ ਤੋਂ ਲੈ ਕੇ ਇੱਕ ਸੌ ਤੇ ਅੱਸੀ ਤੱਕ ਦੁਪੱਟਾ ਆਪਣੇ ਕੋਲੇ ਇਹ ਹੈ। ਉਦੋਂ ਗਾਹਾਂ ਜੇ ਚਨੂਨ ਲੈਣੀ ਹੈ ਜਾਂ ਕੋਈ ਮਸਲੀਨ ਦਾ ਚੰਗਾ ਲੈਣਾ, ਉਹ ਅੱਡ ਨੇ ਜੀ ਦੁਪੱਟੇ। ਆਪਾਂ ਹੁਣ ਤੁਹਾਨੂੰ ਚਾਲੀ ਰੁਪਏ ਵਾਲੇ ਵੀ ਦਿਖਾਉਣੇ ਵੀਰੇ। ਚਾਲੀ ਰੁਪਏ ਵਾਲੇ ਬਹੁਤ ਦੁਪੱਟੇ ਪਏ ਆਪਣੇ ਕੋਲੇ।
ਗੌਰ ਨਾਲ ਦੇਖਿਆ ਕਰੋ ਵੀਰ ਜੀ ਮੇਰੀ ਵੀਡੀਓ, ਤੁਸੀਂ ਗੌਰ ਨਾਲ ਚੈੱਕ ਕਰਿਆ ਕਰੋ, ਗੌਰ ਨਾਲ ਚੈੱਕ ਕਰਕੇ ਤੁਹਾਨੂੰ ਦੇਖਿਆ ਕਰੋ ਵੀ ਕੀ ਰੇਟ ਬੋਲਦੇ ਆ ਇਹ। ਇਹ ਆਹ ਚੈੱਕ ਕਰ ਲਓ ਵੀਰ ਜੀ, ਬਹੁਤ ਵਧੀਆ ਪੋਲਾ ਦੁਪੱਟਾ ਹੈ। ਬੁੜੀਆਂ ਘਰੇ ਕੰਮ ਕਰਦੀਆਂ ਜਦੋਂ ਬਈ ਆਪਣਾ ਘਰ ਦਾ ਚੁੱਲ੍ਹੇ ਚੌਂਕੇ ਦਾ ਕੰਮ ਕਰਦੀਆਂ, ਉਹਦੇ ਵਾਸਤੇ ਦੁਪੱਟਾ ਬਹੁਤ ਹੀ ਵਧੀਆ ਹੈ, ਸ਼ਾਨਦਾਰ ਦੁਪੱਟਾ ਹੈ। ਦੇਖੋ, ਇਹ ਗੋਲੀ ਦੁਪੱਟਾ ਵੱਜਦਾ ਵੀਰ ਜੀ, ਇਹ ਇਹਦਾ ਨਾਮ ਹੈ ਗੋਲੀ ਦੁਪੱਟਾ ਕਹਿੰਦੇ ਇਹਨੂੰ। ਆਪਾਂ ਵੀਰ ਜੀ ਕੁੱਲ ਚਾਲੀ ਰੁਪਏ ਦਾ ਦੁਪੱਟਾ ਦਿੰਨੇ, ਕੁੱਲ ਚਾਲੀ ਰੁਪਏ ਦਾ। ਆਮ ਦੁਕਾਨ ਤੇ ਇਹ ਪੰਜਾਹ ਰੁਪਏ ਦਾ ਦੁਪੱਟਾ ਵਿਕਦਾ ਹੈ, ਆਪਾਂ ਦਿੰਨੇ ਚਾਲੀ ਰੁਪਏ ਦਾ ਦੁਪੱਟਾ। ਚਾਲੀ ਤੋਂ ਲੈ ਕੇ ਜਿੰਨੇ ਵਾਲਾ ਮਰਜ਼ੀ ਦੁਪੱਟਾ ਲੈ ਲਓ। ਫਿਰ ਵੀਰ ਜੀ ਆਪਾਂ ਦਿੰਨੇ ਆ, ਆਹ ਦੇਖੋ ਜੀ, ਮੰਚਲੀ ਹੈ ਸਮਰਾਟ ਦੀ। ਜਿਹੜੀ ਸਮਰਾਟ ਦੀ ਮੰਚਲੀ ਹੈ ਵੀਰ ਜੀ, ਗੌਰ ਨਾਲ ਸੁਣ ਲਿਓ, ਇਹਦਾ ਰੇਟ ਡੇਢ ਸੌ ਰੁਪਿਆ ਬੋਲਦੇ ਆ ਵੀਰ ਜੀ ਬਾਜ਼ਾਰ ਦੇ ਵਿੱਚ। ਇਹਦਾ ਰੇਟ ਵੀ ਜੀ, ਮ- ਜਿਹੜੀ ਸਮਰਾਟ ਅ, ਮੰਚਲੀ ਹੈ ਨਾ, ਇਹਦਾ ਰੇਟ ਡੇਢ ਸੌ ਰੁਪਿਆ ਬੋਲਦੇ ਆ ਵੀਰ ਜੀ ਬਾਜ਼ਾਰ ਦੇ ਵਿੱਚ, ਜਿੱਥੋਂ ਮਰਜ਼ੀ ਪਤਾ ਕਰ ਲਿਓ। ਆਪਾਂ ਚੈਲੰਜ ਕਰਦੇ ਆ ਇਸ ਗੱਲ ਤੇ, ਡੇਢ ਸੌ ਤੋਂ ਘੱਟ ਦਿੰਦੇ ਨਹੀਂ ਹੈਗੇ। ਪਰ ਆਪਣਾ ਰੇਟ ਵੀ ਜੀ, ਆਪਣੀ ਦੁਕਾਨ ਦਾ ਰੇਟ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ। ਜੇ ਕੋਈ ਇਹਦੀ ਮੰਚਲੀ ਦਾ ਦੁਪੱਟਾ ਸਮਰਾਟ ਦੀ ਕੋਈ ਸੌ ਰੁਪਿਆ ਦੇ ਜੇ ਵੀਰ ਜੀ, ਜ਼ਿੰਮੇਵਾਰੀ ਹੈ ਪੂਰੀ ਫੁੱਲ। ਜਿਹੜੀ ਆਹ ਮੰਚਲੀ ਹੈ ਵੀਰ ਜੀ, ਮੰਚਲੀ ਸਮਰਾਟ ਦੀ ਹੈ, ਇਹ ਪੂਰਾ ਵਧੀਆ ਪਿਓਰ ਦੁਪੱਟਾ ਹੈ। ਦੇਖੋ, ਇਹਦਾ ਰੇਟ ਕੁੱਲ ਸੌ ਰੁਪਿਆ ਵੀਰ ਜੀ। ਦੇਖੋ, ਚੈੱਕ ਕਰੋ ਵੀਰ ਜੀ, ਨੈਟ ਰੇਟ ਹੈ ਵੀਰ ਜੀ ਦਾ ਸੌ ਰੁਪਏ ਨੈਟ ਲਾਉਣੇ ਆਪਾਂ। ਦੁਪੱਟਾ ਬਾਈ ਜੀ ਕਾਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਆਹ ਚੈੱਕ ਕਰੋ ਬਾਈ ਜੀ, ਹੋਰ ਦਿਖਾਉਣਾ ਇੱਕ ਵਾਰੀ ਖੋਲ ਕੇ ਦੁਪੱਟਾ ਆਪਾਂ। ਇੱਕ ਵੀ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ, ਕਰੀ ਜਾਇਆ ਕਰੋ। ਸਬਸਕ੍ਰਾਈਬ ਤੇ ਸ਼ੇਅਰ ਦਾ ਤੁਹਾਡਾ ਹੱਕ ਬਣਦਾ ਬਾਈ ਜੀ, ਤੁਹਾਡਾ ਕੁਝ ਨਹੀਂ ਲੱਗਦਾ ਵੀਰ ਜੀ, ਤੁਸੀਂ ਤਾਂ ਬਟਨ ਹੀ ਨੱਪਣਾ, ਵੀਰ ਬਣ ਕੇ ਦੱਬ ਦਿਆ ਕਰੋ। ਇਹ ਆਹ ਦੇਖੋ, ਤੁਹਾਨੂੰ ਇਹੋ ਜਿਹੇ ਬਾਈ ਜੀ ਆਰਟੀਕਲ ਦਿਖਾਉਣਾ, ਦੇਖੋ ਸਾਰਿਆਂ ਨਾਲੋਂ ਸਸਤੇ ਹੈ। ਤੁਸੀਂ ਵੀਡੀਓ ਦੇਖਦੇ ਹੋ, ਤੁਸੀਂ ਆਪਣੀ ਵੀਡੀਓ ਵੀ ਦੇਖਦੇ ਹੋ, ਲੋਕਾਂ ਦੇ ਵੀ ਦੇਖਦੇ ਹੋ, ਬਾਈ ਜੀ ਬਹੁਤ ਜ਼ਿਆਦਾ ਸਸਤਾ ਲਾਉਣੇ। ਆਪਾਂ ਤਾਂ ਕੰਮ ਹੀ ਪਰ ਪੰਜ ਦਸ ਰੁਪਈਆਂ ਦੇ ਕੰਮ ਕਰਦੇ ਆ, ਉਹ ਕੰਮ ਨਹੀਂ ਹੈਗਾ ਆਪਣਾ ਵੀ ਮਿਸਲ ਪਟੀਓ। ਆਹ ਸਮਰਾਟ ਦੀ ਮੰਚਲੀ ਵੀ ਜੀ ਸੌ ਰੁਪਏ ਦਾ ਦੁਪੱਟਾ ਹੈ। ਆਮ ਆਮ ਬਾਜ਼ਾਰ ਦੇ ਵਿੱਚ, ਆਮ ਦੁਕਾਨਾਂ ਦੇ ਵਿੱਚ ਇਹਨੂੰ ਸਵਾ ਸੌ ਰੁਪਿਆ, ਡੇਢ ਸੌ ਰੁਪਿਆ ਲਾਉਂਦੇ ਆ ਵੀ ਜੀ, ਆਪਣਾ ਰੇਟ ਸੌ ਰੁਪਿਆ ਕੁੱਲ, ਨੈਟ ਰੇਟ ਸੌ ਰੁਪਿਆ ਆ। ਇੱਕ ਵੀਰ ਜੀ ਤੁਹਾਨੂੰ ਆਹ ਫੇਰ ਦਿਖਾ ਦਈਏ ਆਪਾਂ। ਅਹ ਸਾਡੇ ਕੋਲੇ ਆਉਂਦੇ ਆ ਗਾਹਕ, ਸਾਨੂੰ ਇਹ ਕਹਿੰਦੇ ਆ ਸਾਨੂੰ ਸਾਢੇ ਤਿੰਨ ਸੌ ਮਿਲਦਾ ਜੀ, ਸਾਨੂੰ ਐ ਮਿਲਦਾ ਜੀ। ਆਪਾਂ ਹਰ ਇੱਕ ਨੂੰ ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਇਹੀ ਦੱਸਣਾ ਚਾਹੁੰਦਾ ਮੇਰੇ ਜੀ ਵੀਰ ਜੀ, ਆਹ B M W ਹੈ ਜੀ A K tax ਦਾ। ਬਾਈ ਜੀ ਜਦੋਂ ਤੁਸੀਂ ਲੈਣੇ ਹੁੰਦੇ ਹੋ ਨਾ, B M W A K tax the check ਕਰਿਆ ਕਰੋ। ਜੇ ਤੁਹਾਨੂੰ B M W A K tax ਦਾ ਮਿਲਦਾ ਫਿਰ ਮੈਂ ਮੰਨੂ ਇਸ ਗੱਲ ਤੇ। ਬਾਈ ਜੀ ਦੇਸੀ ਚੱਕ ਚੱਕ ਫੜਾਈ ਜਾਂਦਾ, ਉਹ ਕਹਿੰਦਾ ਸਾਢੇ ਤਿੰਨ ਸੌ ਦਾ ਫਲਾਨਾ ਕਰਨਾ, ਬਾਈ ਜੀ ਕੋਈ ਨਹੀਂ ਦਿੰਦਾ ਸਾਢੇ ਤਿੰਨ ਸੌ ਰੁਪਈਆ। ਇਹ A K tax ਦਾ ਕੱਪੜਾ ਕੁਆਲਿਟੀ ਦੇਖੋ ਬਾਈ ਜੀ, ਇਹ ਇਹ ਘਿਓ ਵਰਗੀ ਕੁਆਲਿਟੀ ਹੈ ਬਾਈ ਜੀ, ਪੋਲੀ ਜਮਾ, ਇੱਕ ਨੰਬਰ ਕੁਆਲਿਟੀ ਹੈ ਇਹ। ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਈਆ ਰੇਟ ਹੈ। ਇਹ ਕਾਟਨ ਦਾ ਰੇਟ ਬਾਈ ਜੀ ਸਾਢੇ ਚਾਰ ਸੌ ਰੁਪਿਆ ਰੇਟ ਵੀ ਜੇ ਤੁਹਾਨੂੰ ਕੋਈ ਦੇ ਜੇ ਆਪਣੀ ਫੁੱਲ ਜ਼ਿੰਮੇਵਾਰੀ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ, ਉਹਨੂੰ ਆਪਾਂ ਵਾਰ-ਵਾਰ ਦੱਸਦੇ ਹਾਂ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਲੈਸ ਹੈ ਬਾਈ ਜੀ। ਕੋਈ ਫੋਨ ਤੇ ਗੱਲ ਕਰੋ ਆਪਣੇ ਨਾਲ, ਫੋਨ ਤੇ ਗੱਲ ਕਰਕੇ ਫੇਰ ਪਤਾ ਲੱਗਦਾ। ਆਹ ਦੇਖੋ ਵੀਰ ਜੀ, B M W ਇਹ ਕਰੋ ਚੈੱਕ ਬਾਈ ਜੀ, ਏਕੇ ਟੈਕਸ ਦੀ B M W। ਇਹਨੂੰ ਕੈਮਰਿਕ ਕਹਿੰਦੇ ਆ ਵੀਰ ਜੀ, ਪੂਰਾ ਵਧੀਆ ਮਾਲ ਹੈ, ਸਟੈਂਡਰਡ ਦਾ ਮਾਲ ਹੈ ਇਹ। ਆਪਣੇ ਕੋਲੇ ਦੇਸੀ ਮਾਲ ਨਹੀਂ ਬਾਈ ਜੀ ਆਪਾਂ ਰੱਖਦੇ, ਆਪਾਂ ਰੱਖਦੇ ਆ ਪੂਰਾ ਪਿਓਰ ਮਾਲ। ਆਹ ਬਾਈ ਜੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਦੁਪੱਟਿਆਂ ਦਾ ਤੁਹਾਨੂੰ ਸਾਰੀ ਚੀਜ਼ ਦਿਖਾਤੀ। ਆਪਣੇ ਕੋਲੋਂ ਵੀਰ ਜੀ ਚਾਲੀ ਰੁਪਈਆਂ ਤੋਂ ਲੈ ਕੇ,
ਰੇਟ ਨਹੀਂ ਦੱਸਿਆ।
ਆ ਵੀਰ ਜੀ ਚਾਲੀ ਰੁਪਈਆਂ ਤੋਂ ਲੈ ਕੇ ਦੁਪੱਟਾ ਦੇਖ ਲਓ, ਚੈੱਕ ਕਰ ਲਓ। ਇਹਦਾ ਰੇਟ ਇੱਕ ਸੌ ਤੇ ਅੱਸੀ ਰੁਪਏ ਰੇਟ ਆ ਬਾਈ ਜੀ। ਧੋਖਾ ਨਾ ਖਾਇਓ, ਗੌਰ ਨਾਲ ਦੇਖੋ ਵੀਡੀਓ ਨੂੰ ਸਾਰੀ ਨੂੰ, ਗੌਰ ਨਾਲ ਦੇਖਿਆ ਕਰੋ ਕੀ ਰੇਟ ਹੈ, ਕੀ ਆਪਾਂ ਨੂੰ ਉਹ ਦਵਾਉਂਦਾ ਹੈ। ਬਾਹਲਾ ਵੀਰ ਜੀ ਦੁਪੱਟਾ ਆਪਣੇ ਕੋਲੇ ਆਹ ਚੱਲਦਾ ਹੈ। ਇੱਕ ਤਾਂ ਦੁਪੱਟਾ ਵੀਰ ਜੀ ਇਹ ਚੱਲਦਾ ਹੈ, ਦੁਪੱਟਾ ਬਾਈ ਜੀ ਆਹ ਸੀ, ਇਹ ਦੇਖੋ ਚੈੱਕ ਕਰੋ। ਇਹਨੂੰ ਬਾਈ ਜੀ ਦੋ ਦੋ ਸੌ ਰੁਪਏ 'ਚ ਵੇਚੀ ਜਾਂਦੇ ਆ। ਆਮ ਦੁਕਾਨਦਾਰ ਵੀਰ ਜੀ ਇਹਨੂੰ ਦੋ ਦੋ ਸੌ ਰੁਪਏ 'ਚ ਦੇਖੀ ਜਾਂਦੇ ਆ। ਜਦੋਂ ਵੀ ਤੁਸੀਂ ਖਰੀਦਦੇ ਹੋ, ਕਿਤੋਂ ਵੀ ਖਰੀਦਦੇ ਹੋ ਵੀਰ ਜੀ, ਜ਼ਰੂਰ ਚੈੱਕ ਕਰੋ, ਰੇਟ ਵੀ ਚੈੱਕ ਕਰੋ, ਵੈਰਾਈਟੀ ਵੀ ਚੈੱਕ ਕਰੋ, ਫੇਰ ਲਵੋ। ਲੈ ਜਿੱਥੋਂ ਮਰਜ਼ੀ ਲਓ, ਕੋਈ ਗੱਲ ਨਹੀਂ, ਪਰ ਤੁਸੀਂ ਰੇਟ ਤੇ ਕੁਆਲਿਟੀ ਚੈੱਕ ਕਰੋਗੇ ਫੇਰ ਤੁਹਾਨੂੰ ਪਤਾ ਲੱਗੂ ਵੀ ਅਸੀਂ ਆਪਾਂ ਕਿੱਥੋਂ ਖਰੀਦਦੇ ਹਾਂ, ਕੀ ਖਰੀਦਦੇ ਹਾਂ। ਬਾਈ ਜੀ ਵਾਰ-ਵਾਰ ਦੱਸ ਰਿਹਾ, ਜਿਹੜੀ ਚੁੰਨੀ ਤੁਸੀਂ ਖਰੀਦਣੀ ਹੈ ਪੂਰੀ ਗੌਰ ਨਾਲ ਖਰੀਦੋ। ਆਪਣੇ ਕੋਲੇ ਚਾਲੀ ਰੁਪਈਆਂ ਤੋਂ ਲੈ ਕੇ ਸਟਾਰਟ ਹੈ ਬਾਈ ਜੀ। ਚਾਲੀ ਰੁਪਏ ਦੀ ਗੋਲੀ ਚੁੰਨੀ ਆਪਾਂ ਚਾਲੀ ਰੁਪਏ ਦੀ ਲਾਉਂਦੇ ਹਾਂ। Manjinder cloth house ਬਾਈ ਜੀ, ਆਹ ਬੋਰਡ ਲੱਗਿਆ ਹੁੰਦਾ ਆਪਣਾ ਦੁਕਾਨ ਕੋਲੇ, ਯਾਦ ਰੱਖੋ, ਭੁੱਲ ਨਾ ਜਾਇਓ। ਆਹ ਬੋਰਡ ਆਪਣਾ ਦੁਕਾਨ ਮੂਹਰੇ Manjinder cloth house ਦਾ। ਫਿਰ ਵੀ ਜੀ ਆਪਾਂ ਤੁਹਾਨੂੰ ਦੋ ਚਾਰ ਸੂਟ ਵੀ ਦਿਖਾ ਦਿੰਦੇ ਹਾਂ। ਤਾਂ ਵੈਸੇ ਆਪਾਂ ਜਿਹੜਾ ਪਾਇਆ ਸੀ ਸਪੈਸ਼ਲ ਪਾਇਆ ਸੀ ਆਪਾਂ ਉਹਦੇ ਵਾਸਤੇ, ਦੁਪੱਟਿਆਂ ਵਾਸਤੇ ਪਾਈ ਸੀ ਵੀਡੀਓ, ਪਰ ਕੋਈ ਨਹੀਂ, ਇੱਕ ਦੋ ਮਿੰਟ ਕੁ ਬਚਦੇ ਆ, ਆਪਾਂ ਤੁਹਾਨੂੰ ਦਿਖਾਉਣੇ ਆ ਵੀਰੇ। ਸੂਟ ਵੀ ਦਿਖਾਵਾਂਗੇ ਬਾਈ, ਕਾਹਦੇ ਸੂਟ ਆ ਬਾਈ, ਬਾਹਲੇ ਸੋਹਣੇ ਸੂਟ ਆ। ਤੇ ਕਰੋ ਚੈੱਕ ਵੀਰੇ, ਆਹ ਲੈ ਚੈੱਕ ਕਰੋ ਬਾਈ ਜੀ, ਇਹਦੇ ਨਾਲ ਦਾ ਸੂਟ ਪੂਰਾ ਫੁੱਲ ਜ਼ਿੰਮੇਵਾਰੀ ਹੈ ਜੇ ਤੁਹਾਨੂੰ ਮਿਲ ਜੇ, ਪੂਰੀ ਜ਼ਿੰਮੇਵਾਰੀ ਗਰੰਟੀ ਦਾ ਸੂਟ ਹੈ ਬਾਈ ਜੀ। ਦੇਖੋ ਇਹ ਛੇ ਸੌ ਰੁਪਏ ਦਾ ਸੂਟ ਹੈ ਬਾਈ ਜੀ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਬਾਹਲਾ ਲੈਸ ਲੱਗੂ, ਮਾੜਾ ਫੋਨ ਤੇ ਪੁੱਛ ਲਿਓ ਜਰੂਰ ਬਾਈ ਜੀ, ਬਹੁਤ ਜ਼ਿਆਦਾ ਲੈਸ ਲੱਗੂ। ਸਕਰੀਨਸ਼ਾਟ ਲੈ ਕੇ ਸਾਨੂੰ ਫੋਟੋ ਭੇਜ ਦਿਓ, ਤੁਹਾਨੂੰ ਪਟਾਕ ਦੇ ਦੱਸ ਦਾਂ ਵੀ ਬਾਈ ਦੁਕਾਨਦਾਰ ਨੂੰ ਆਹ ਰੇਟ ਲੱਗੂਗਾ ਜੇ ਕੋਈ ਵੱਡਾ ਕੁਆਂਟੀਟੀ 'ਚ ਮਾਲ ਚੱਕ ਲੂਗਾ। ਸਾਡੇ ਵਾਸਤੇ ਤਾਂ ਬਾਈ ਜੀ ਉਹੀ ਦੁਕਾਨਦਾਰ ਹੈ ਜਿਹੜਾ ਵੱਡੀ ਕੁਆਂਟੀਟੀ 'ਚ ਮਾਲ ਚੱਕਦਾ, ਜਿਹੜਾ ਵੀਹ ਤੀਹ ਹਜ਼ਾਰ ਦਾ ਮਾਲ ਲੈਂਦਾ, ਦਸ ਹਜ਼ਾਰ ਤੋਂ ਉੱਤੇ ਉੱਤੇ ਮਾਲ ਸਾਥੋਂ ਲਊਗਾ, ਉਹਨੂੰ ਤਾਂ ਸਰ ਬਾਈ ਜਮਾਂ ਪੰਜ ਸੱਤ ਰੁਪਈਆਂ ਦੇ ਕੰਮ ਕਰਨਾ ਸੀ ਉਹਦੇ ਵਾਸਤੇ। ਸਾਡੇ ਵਾਸਤੇ ਕੋਈ ਹੈ, ਭਾਵੇਂ ਆਮ ਆ ਜੇ ਬੰਦਾ, ਭਾਵੇਂ ਦੁਕਾਨਦਾਰ ਆ, ਜਦੋਂ ਦਸ ਹਜ਼ਾਰ ਤੋਂ ਉੱਤੇ ਮਾਲ ਲਊਗਾ ਜੀ, ਉਹਦੇ ਵਾਸਤੇ ਤਾਂ ਲੈਸ ਹੈ ਜੀ, ਬਹੁਤ ਜ਼ਿਆਦਾ ਵੱਡੀ ਲੈਸ ਹੈ। ਤੇ ਆਹ ਦੇਖੋ ਵੀਰ ਜੀ, ਜੇ ਵੀ ਜੀ ਇਹਨੂੰ ਤੁਸੀਂ ਹੁਣ ਵੀਡੀਓ 'ਚ ਪਤਾ ਨਹੀਂ ਲੱਗ ਰਿਹਾ, ਜੇ ਤੁਸੀਂ ਇਹਨੂੰ ਕਿਤੇ ਹੱਥ ਲਾ ਕੇ ਕੱਪੜੇ ਨੂੰ ਦੇਖਣਾ ਹੋਵੇ ਬਾਈ ਜੀ, ਮਲਿਆਈ ਵਰਗਾ ਕੱਪੜਾ, ਜਮਾਂ ਮਲਿਆਈ ਵਰਗਾ, ਸ਼੍ਰੀ ਕ੍ਰਿਸ਼ਨਾ ਦਾ ਕੱਪੜਾ ਬਾਈ ਜੀ। ਮੋਹਰ ਦੇਖ ਲਓ, ਚੈੱਕ ਕਰ ਲਓ, ਕੰਪਨੀ ਦਾ ਕੱਪੜਾ, ਕੋਈ ਦੇਸੀ ਨਹੀਂ ਕੱਪੜਾ। ਆਮ ਦੁਕਾਨਦਾਰ ਵੀਰ ਜੀ ਦੇਸੀ ਵੇਚ ਦਿੰਦੇ ਆ, ਦੇਸੀ ਲਾਲ ਪਾਲ ਕਰੀ ਜਾਂਦੇ, ਉਹ ਅਸੀਂ ਕਰਦੇ ਨਹੀਂ, ਅਸੀਂ ਵੇਚਦੇ ਕੰਪਨੀ ਦਾ ਕੱਪੜਾ ਸਟੈਂਡਰਡ ਦਾ ਜਮਾਂ। ਬਾਈ ਜੀ ਆਹ ਦੁਪੱਟਾ ਇਹਦੇ ਨਾਲ, ਚੈੱਕ ਕਰੋ ਦੁਪੱਟਾ, ਇਹ ਚੈੱਕ ਕਰੋ ਬਾਈ, ਦੁਪੱਟਾ ਦੇਖੋ ਪਹਿਲਾਂ ਕਿੱਡਾ ਸਾਈਜ਼ ਦੁਪੱਟੇ ਦਾ ਦੇਖੋ। ਵਧੀਆ ਭਾਅ ਚ ਆਉਂਦਾ ਵੀਰ ਜੀ ਇਹ। ਸਾਢੇ ਪੰਜ ਛੇ ਸੌ ਰੁਪਏ ਦਾ ਸੂਟ ਹੈ ਬਾਈ ਜੀ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਬਹੁਤ ਵਧੀਆ ਸੂਟ ਹੈ, ਵਿਕਣ ਵਾਲਾ ਮਾਲ ਹੈ, ਬਹੁਤ ਸੋਹਣਾ ਸੂਟ ਹੈ ਇਹ। ਇੱਕ ਤੁਹਾਨੂੰ ਸੂਟ ਦਿਖਾਉਣੇ ਆ ਬਾਈ ਜੀ, ਪਿਓਰ ਦੁਪੱਟਾ। ਇੱਕ ਤਾਂ ਵੀ ਜੀ ਆਹ ਸੀ ਦੁਕਾਨਦਾਰ ਵਾਸਤੇ ਸੂਟ ਬਾਈ ਜੀ, ਬਹੁਤ ਸ਼ਾਨਦਾਰ ਸੂਟ ਹੈ ਬਾਈ ਜੀ। ਪਹਿਲਾਂ ਰੰਗ ਦੇਖੋ ਸੂਟ ਦਾ ਕਿੰਨਾ ਸ਼ਾਨਦਾਰ ਹੈ, ਇਹ ਚੈੱਕ ਕਰੋ ਕਿੰਨਾ ਵਧੀਆ ਰੰਗ ਹੈ ਬਾਈ ਜੀ, ਮਾਸਟਰਡ ਕਲਰ, ਕਿੰਨਾ ਸੋਹਣਾ ਰੰਗ ਹੈ, ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ ਬਾਈ ਜੀ। ਤੇ ਇਹਦੇ ਨਾਲ ਪੰਜ ਮੀਟਰ ਆਲ ਓਵਰ ਕੱਪੜਾ ਹੈ ਤੇ ਬਾਈ ਜੀ ਪਿਓਰ ਦਾ ਨਾਲ ਦੁਪੱਟਾ ਦੇਖੋ। ਇਹ ਆਹ ਚੈੱਕ ਕਰੋ, ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਿਆ ਰੇਟ ਹੈ ਕੁੱਲ। ਪਿਓਰ ਦੁਪੱਟੇ ਨਾਲ ਦੁਪੱਟਾ ਦੇਖੋ, ਪ੍ਰਿੰਟਡ ਦੁਪੱਟਾ ਬਾਈ, ਬਹੁਤ ਸੋਹਣਾ ਦੁਪੱਟਾ ਹੈ, ਚੈੱਕ ਕਰੋ। ਕੁੱਲ ਸਾਢੇ ਚਾਰ ਸੌ ਰੁਪਏ ਰੇਟ, ਦੁਕਾਨਦਾਰ ਨੂੰ ਲੈਸ ਲਾਉਂ ਵੀ ਜੀ, ਜਮਾ ਕਹਿ ਕੇ ਦੇਵਾਂਗੇ। ਜਿਹੜਾ ਕੋਈ ਮਾਲ ਦਸ ਹਜ਼ਾਰ ਦਾ ਇਕੱਠਾ ਮਾਲ ਚੱਕੂਗਾ, ਉਹਨੂੰ ਬਹੁਤ ਜ਼ਿਆਦਾ ਲੈਸ ਲੱਗੂਗੀ। ਇੱਕ ਵੀ ਜੀ ਆਹ ਆ ਗਿਆ ਆਪਣੇ ਕੋਲ ਤਮੰਨਾ ਕੰਪਨੀ ਦਾ, ਕੰਪਨੀ ਚੈੱਕ ਕਰ ਲਓ ਪਹਿਲਾਂ, ਚੈੱਕ ਕਰ ਲਓ ਵੀ ਜੀ, ਕੰਪਨੀ ਲੋਗੋ ਲੱਗਿਆ ਹੋਇਆ ਸਪੈਸ਼ਲ ਜਮਾ ਤਮੰਨਾ ਕੰਪਨੀ ਦਾ, ਸਭ ਜਾਣਦਾ ਬਾਈ ਤਮੰਨਾ ਕੰਪਨੀ ਨੂੰ, ਕੋਈ ਨਹੀਂ ਭੁੱਲਿਆ। ਤੇ ਇਹਦਾ ਸੂਟ ਆ ਬਾਈ ਜੀ, ਦੇਖੋ ਕੁਆਲਿਟੀ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ। ਇਹ ਕਰੋ ਚੈੱਕ ਬਾਈ, ਇਹ ਕਰੋ ਚੈੱਕ, ਐਡਾ ਸੋਹਣਾ ਸੂਟ ਆ ਬਾਈ ਜੀ, ਜਮਾ ਠੰਡਾ ਬਰਫ ਵਰਗਾ ਪਿਆ, ਕੋਈ ਐ ਨਹੀਂ ਹੈ ਵੀ ਇਹ ਗਰਮੀਆਂ ਤੁਹਾਨੂੰ ਤੰਗ ਕਰੂਗਾ। ਵਧੀਆ ਕੱਪੜਾ ਇੱਕ ਨੰਬਰ ਦਾ ਸਟੈਂਡਰਡ ਦਾ, ਤਮੰਨਾ ਕੰਪਨੀ ਦਾ। ਇਹਦੇ ਨਾਲ ਵੀ ਜੀ ਪਿਓਰ ਦਾ ਦੁਪੱਟਾ ਦਿੱਤਾ ਹੈ, ਪੂਰਾ ਫੁੱਲ ਪਿਓਰ ਦਾ ਦੁਪੱਟਾ ਹੈ। ਜੇ ਕੋਈ ਇਹ ਕਹੇ ਵੀ ਹਾਂ ਪਿਓਰ ਨਹੀਂ ਹੈਗਾ, ਫੁੱਲ ਜ਼ਿੰਮੇਵਾਰੀ ਹੈ ਵੀ ਜੀ। ਪ੍ਰਿੰਟ ਊਂ ਦੁਪੱਟੇ ਦੇ ਉੱਤੇ ਹੈਗਾ, ਫੁੱਲ ਜ਼ਿੰਮੇਵਾਰੀ। ਇਹ ਆਹ ਦੇਖੋ ਵੀ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ। ਇਹ ਚੈੱਕ ਕਰੋ ਬਾਈ ਜੀ, ਢਾਈ ਮੀਟਰ ਦਾ ਦੁਪੱਟਾ ਹੈ। ਇਹ ਦੇਖੋ ਬਾਈ, ਦੇਖੋ ਇਹਦਾ ਰੇਟ ਵੀਰ ਜੀ ਅੱਠ ਸੌ ਰੁਪਿਆ ਰੇਟ ਹੈ ਤੇ ਦੁਕਾਨਦਾਰ ਨੂੰ ਲੈਸ ਕਰਾਂਗੇ ਬਾਈ ਜੀ। ਇਹ ਆਮ ਰੇਟ ਇਹ ਬਾਈ ਜੀ, ਇਹਦਾ ਨਾ ਹਜ਼ਾਰ ਹਜ਼ਾਰ ਰੁਪਿਆ ਵੇਚੀ ਜਾਂਦੇ ਵੀ ਜੀ ਦੁਕਾਨਦਾਰ, ਹਜ਼ਾਰ ਹਜ਼ਾਰ ਰੁਪਿਆ, ਨੌ ਨੌ ਸੌ ਰੁਪਿਆ ਵੇਚੀ ਜਾਂਦੇ। ਆਪਾਂ ਕੋਈ ਗੱਲ ਨਹੀਂ, ਜਦੋਂ ਬੰਦਾ ਦੁਕਾਨ ਤੇ ਆਊ ਜਮਾ ਹਿਸਾਬ ਨਾਲ ਦੇਵਾਂਗੇ, ਕੋਈ ਗੱਲ ਨਹੀਂ, ਵੱਧ ਨਹੀਂ ਲਾਉਂਦੇ। ਜਿਹੜਾ ਰੇਟ ਦੱਸਾਂਗੇ ਬਾਈ ਜੀ ਉਹੀ ਲਾਵਾਂਗੇ, ਕਿਹਾ ਜਿਹੜਾ ਤੁਹਾਨੂੰ ਕਹਿਤਾ ਤੇ ਉਹੀ ਦੇਵਾਂਗੇ। ਇਹ ਨਹੀਂ ਹੈ ਵੀ ਦੇਣ ਵੇਲੇ ਕੁਝ ਹੋਰ ਕਹੀ ਜਾਓ ਤੇ ਵੇਚਣ ਵੇਲੇ ਕੁਝ ਹੋਰ ਕਹੀ ਜਾਓ, ਸਾਡਾ ਇਹ ਕੰਮ ਹੈ ਨਹੀਂ ਵੀਰੇ। ਤੇ ਆਹ ਚੈੱਕ ਤੁਹਾਨੂੰ ਇੱਕ ਦੁਪੱਟਾ, ਇੱਕ ਸੂਟ ਤੁਹਾਨੂੰ ਹੋਰ ਚੈੱਕ ਕਰਾਉਣਾ, ਚੈੱਕ ਕਰੋ ਬਾਈ ਜੀ। ਤਮੰਨਾ ਕੰਪਨੀ ਦੇ ਸੂਟ ਹੈ ਬਾਈ ਜੀ, ਇਹ ਦੇਸੀ ਕੰਪਨੀ ਨਹੀਂ ਹੈਗੀ ਵੀ ਕੋਈ ਦੇਸੀ ਹੋਊਗੀ ਮਾਲ, ਤਮੰਨਾ ਕੰਪਨੀ ਦੇ। ਇਹ ਚੈੱਕ ਕਰੋ ਬਾਈ ਜੀ, ਦੇਖੋ ਸੂਟ ਦੇਖੋ ਬਾਈ, ਜਗਦਾ ਜਮਾ, ਕਹਿੰਦਾ ਵੀ ਠੀਕ ਹੈ ਸੂਟ ਹੈਗਾ, ਕਿੰਨਾ ਸੋਹਣਾ ਪ੍ਰਿੰਟ ਕੀਤਾ ਦੇਖੋ ਜੀ। ਇਹ ਆਹ ਦਿਖਾਉਣਾ ਤੁਹਾਨੂੰ ਦੁਪੱਟਾ, ਵੀ ਜੀ ਸ਼ੇਅਰ ਜ਼ਰੂਰ ਕਰਦਿਆ ਕਰੋ ਬਾਈ ਬਣ ਕੇ, ਸ਼ੇਅਰ ਤੇ ਸਬਸਕ੍ਰਾਈਬ ਦਾ ਜ਼ਰੂਰ ਕਰਦਿਆ ਕਰੋ ਵੱਡੇ ਭਾਈ, ਤੁਹਾਡਾ ਹੱਕ ਬਣਦਾ। ਦੇਖੋ, ਗਾਹਾਂ ਦੀ ਗਾਹਾਂ ਦੱਸਣ ਨੂੰ ਕਿਸੇ ਦੀ ਲੁੱਟ ਬਚ ਸਕੇ। ਇਹ ਆਹ ਦੁਪੱਟਾ ਬਾਈ ਜੀ, ਦੇਖੋ, ਚੈੱਕ ਕਰੋ। ਦੇਖੋ, ਇਹਦਾ ਰੇਟ ਵੀ ਜੀ ਸਾਢੇ ਸੱਤ ਅੱਠ ਸੌ ਰੁਪਏ ਦਾ ਰੇਟ ਹੈ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਪੂਰਾ ਵਧੀਆ ਕੁਆਲਿਟੀ ਹੈ। ਆਹ ਮੰਚਲੀ ਦੇ ਮੰਚਲੀ ਦੇ ਦੁਪੱਟੇ ਆ ਵੀਰ ਜੀ। ਆਹ ਹੋਰ ਦਿਖਾ ਦਈਏ ਤੁਹਾਨੂੰ ਹੁਣ ਦੁਪੱਟੇ, ਇਹ ਚੈੱਕ ਕਰੋ ਵੀਰ ਜੀ। ਜਿਹੜਾ ਰੇਟ ਆਪਾਂ ਸੌ ਰੁਪਿਆ ਦਿੰਨੇ ਆ ਵੀਰ ਜੀ ਦਾ ਮੰਚਲੀ ਦਾ, ਦੇਖੋ ਦੁਪੱਟੇ ਚੈੱਕ ਕਰੋ, ਸੌ ਰੁਪਏ ਦਾ। ਲਓ ਜੀ, ਸਿੱਧਾ ਪਾਸਾ ਦੇਖੋ ਵੀਰ ਜੀ, ਪਹਿਲਾਂ ਪੁੱਠਾ ਪਾਸਾ ਸੀ, ਕੋਈ ਗੱਲ ਨਹੀਂ, ਸੌਰੀ। ਆਹ ਦੇਖੋ, ਇਹ ਮੰਚਲੀ ਦਾ ਵੀਰ ਜੀ ਸੌ ਰੁਪਏ ਦਾ, ਸਮਰਾਟ ਦੀ ਮੰਚਲੀ ਹੈ। ਜੇ ਕੋਈ ਸੌ ਰੁਪਏ ਦੇ ਜੇ ਫੁੱਲ ਵੀਰ ਜੀ, ਫੁੱਲ ਜ਼ਿੰਮੇਵਾਰੀ ਹੈ। ਦੇਖੋ, ਸਮਰਾਟ ਦੀ ਮੰਚਲੀ ਹੈ, ਜੇ ਕੋਈ ਸੌ ਰੁਪਏ ਦੇ ਜੇ ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ, ਜਾਗਦੇ ਆ ਦੁਪੱਟੇ ਜਮਾ। ਅੱਜ ਆ ਆ ਕੁਆਲਟੀਆਂ ਬਾਈ ਜੀ ਮੰਚਲੀ ਦੀਆਂ, ਸੌ ਰੁਪਏ ਰੇਟ ਹੈ ਇਹਨਾਂ ਦਾ। ਦੇਖੋ, ਚੈੱਕ ਕਰੋ। ਇੱਕ ਵੀਰ ਜੀ ਆਪਾਂ ਪੈਰਿਸ ਬੂਟੀ ਦਿਖਾਉਣੀ ਆ ਬਾਈ ਜੀ ਆਪਾਂ ਨੂੰ ਨਵਾਂ। ਆਹ ਮਾਲ ਪਿਛਲੀ ਵਾਰ ਬਹੁਤ ਜ਼ਿਆਦਾ ਵਿਕਿਆ ਸੀ। ਆਹ ਦੇਖੋ, ਐਤਕੀਂ ਫੇਰ ਫਿਰ ਮਾਲ ਆ ਗਿਆ ਆਪਣੇ ਕੋਲੇ। ਇਹ ਪੈਰਿਸ ਬੂਟੀ ਹੈ ਏਕੇ ਟੈਕਸ ਦੀ ਬਾਈ ਜੀ, ਯਾਦ ਰੱਖੋ। ਆਹ ਦੇਖੋ ਏਕੇ ਟੈਕਸ, ਇਹਦਾ ਰੇਟ ਤਿੰਨ ਸੌ ਰੁਪਏ ਹੈ ਵੀਰ ਜੀ। ਜੇ ਦੁਕਾਨਦਾਰ ਬਾਈ ਜੀ ਕੋਈ ਬੰਦ ਫੱਟੀਆਂ ਚੱਕ ਲੂ, ਰਿਆਤ ਲੱਗੂ ਇਹਦਾ ਬਹੁਤ ਜ਼ਿਆਦੇ। ਆਹ ਦੁਪੱਟਿਆਂ ਤੋਂ ਬਾਈ ਜੀ ਧੋਖਾ ਨਾ ਖਾ ਲਿਓ, ਯਾਦ ਰੱਖਿਓ। ਆਪਣਾ ਰੇਟ ਚਾਲੀ ਰੁਪਿਆ ਤੋਂ ਸਟਾਰਟ ਹੋ ਕੇ ਦੁਪੱਟੇ ਦਾ ਤਾਂ ਇੱਕ ਸੌ ਅੱਸੀ ਰੁਪਿਆ ਤੱਕ ਜਾਂਦਾ ਵੀਰ ਜੀ। ਹੋਰ ਵੀ ਮਾਲ ਤੁਹਾਨੂੰ ਤੁਸੀਂ ਦੇਖਦੇ ਹੋਵੋਗੇ, ਕਾਟਨ ਵਗੈਰਾ, ਕੈਮਰਿਕ ਵਗੈਰਾ, ਇਹ ਆਪਣੇ ਕੋਲੇ ਪੱਟੀ ਦੁਪੱਟਾ ਜਾਂ ਕੋਈ ਹੋਰ ਬਹੁਤ ਜ਼ਿਆਦਾ ਵੈਰਾਈਟੀ ਹੈ, ਯਾਦ ਰੱਖੋ ਬਾਈ ਜੀ। ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਇਹ ਕਹਿੰਦੇ ਆਪਾਂ ਵਾਰ-ਵਾਰ ਵੀ ਲੈਸ ਬਹੁਤ ਲੱਗੂ ਤੁਹਾਨੂੰ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਆ ਕੇ ਦਿਓ, ਪਤਾ ਲੱਗਦਾ ਤੁਹਾਨੂੰ ਵੀ ਕੀ ਗੱਲਬਾਤ ਹੈ। ਜਿਹੜੀ ਬੈਲ ਬੂਲ ਹੈ ਜਾਂ ਆਪਾਂ ਜਿਹਨੂੰ ਸ- ਕਹਿ ਦਿੰਦੇ ਹੈਗੇ, ਆਪਾਂ ਲਾਉਣ ਕਹਿ ਦਿੰਦੇ ਆ, ਇਹ ਬਹੁਤ ਸਸਤੀ ਹੈ, ਇਹ ਪੈਂਤੀ ਰੁਪਏ ਰੇਟ ਹੈ। ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਹੈ, ਉਹਨੂੰ ਵੀ ਬਹੁਤ ਜ਼ਿਆਦਾ ਲੈਸ ਲੱਗਦੀ ਹੈ। ਕਾਟਨ ਵਗੈਰਾ ਹੋਰ ਬਹੁਤ ਚੀਜ਼ਾਂ ਸਸਤੀਆਂ ਮਿਲਦੀਆਂ। ਬਾਈ ਜੀ, ਜਾਂਦੀ ਵਾਰ ਫਿਰ ਤੁਹਾਨੂੰ ਦੱਸਦਾ, ਸਬਸਕ੍ਰਾਈਬ ਬਾਈ ਜ਼ਰੂਰ ਕਰ ਦਿਆ ਕਰੋ, ਯਾਦ ਰੱਖੋ। ਤੇ ਇੱਕ ਵਾਰੀ ਜ਼ਰੂਰ Manjinder cloth house, ਪਿੰਡ maiser khana. ਆਪਣੀ ਨਿਸ਼ਾਨੀ ਹੈ ਵੀ ਜੀ, ਇਹ ਜਿਹੜੀ ਆਪਣੀ ਦਸਤਾਰ ਸਜਾਈ ਹੈ, ਇਹੀ ਦਸਤਾਰ ਹੁੰਦੀ ਹੈ ਸਰੋਂ ਫੁੱਲੀ, ਯਾਦ ਰੱਖਿਆ ਕਰੋ ਬੰਦੇ ਦੀ। ਤੇ ਅਹ, ਸ੍ਰੀ ਸਾਹਿਬ ਪਾਇਆ ਹੋਇਆ ਆਪਣਾ, ਅੰਮ੍ਰਿਤਧਾਰੀ ਬੰਦੇ ਆ ਆਪਾਂ। ਰੇਟ ਦਾ ਪਤਾ ਕਰੋ, ਰੇਟ ਵੀ ਚੈੱਕ ਕਰੋ ਤੇ ਕੁਆਲਿਟੀ ਵੀ ਚੈੱਕ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਬਾਈ ਜੀ ਕਿੱਥੇ ਚੰਗਾ ਮਾੜਾ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।